ਸਤਿ ਸ਼੍ਰੀ ਅਕਾਲ, ਪੰਜਾਬ ਅਪਡੇਟ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਤੁਸੀਂ ਵੇਖ ਰਹੇ ਹੋ ਪੰਜਾਬ ਦੀਆਂ ਕੁਝ ਖਾਸ ਖਬਰਾਂ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੱਲੋਂ ਕਿਸੇ ਸਮੇਂ ਨੰਗਲ ਵਿਖੇ ਲੀਜ਼ ਪਾਲਿਸੀ ਦੇ ਅਧੀਨ ਦਿੱਤੀ ਗਈ ਜ਼ਮੀਨ ਅੱਜ ਕਈ ਦਹਾਕੇ ਬੀਤਣ ਤੋਂ ਬਾਅਦ ਲੀਜ਼ ਧਾਰਕਾਂ ਤੇ ਬੀਬੀਐਮਬੀ ਦੇ ਵਿੱਚ ਵੱਡਾ ਰੇੜਕਾ ਬਣੀ ਹੈ। ਇਹੀ ਕਾਰਨ ਹੈ ਕਿ ਬੀਬੀਐਮਬੀ ਇਸ ਜ਼ਮੀਨ ਨੂੰ ਖਾਲੀ ਕਰਾਉਣਾ ਚਾਹੁੰਦੀ ਹੈ। ਦੂਜੇ ਪਾਸੇ ਲੀਜ਼ ਧਾਰਕ ਕਹਿੰਦੇ ਨੇ ਕਿ ਜਿਸ ਸਮੇਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੱਲੋਂ ਭਾਖੜਾ ਡੈਮ ਬਣਾਇਆ ਜਾ ਰਿਹਾ ਸੀ, ਉਸ ਸਮੇਂ ਨੰਗਲ ਸ਼ਹਿਰ ਨੂੰ ਵਸਾਉਣ ਲਈ ਬੀਬੀਐਮਬੀ ਵੱਲੋਂ ਇਹਨਾਂ ਲੋਕਾਂ ਨੂੰ ਲੀਜ਼ ਪਾਲਿਸੀ ਦੇ ਅਧੀਨ ਇੱਥੇ ਬਿਠਾਇਆ ਗਿਆ ਤੇ ਉਸ ਸਮੇਂ ਕੋਈ ਇਸ ਖਾਲੀ ਥਾਂ ਤੇ ਬੈਠਣ ਲਈ ਤਿਆਰ ਨਹੀਂ ਸੀ, ਪਰੰਤੂ ਇਹਨਾਂ ਪਰਿਵਾਰਾਂ ਨੇ ਇੱਥੋਂ ਆਪਣੀ ਜ਼ਿੰਦਗੀ ਸ਼ੁਰੂ ਕੀਤੀ ਤੇ ਹੁਣ ਜਦੋਂ ਸਾਰਾ ਕੁਝ ਸੈਟਲ ਹੈ ਤੇ ਬੀਬੀਐਮਬੀ ਇਹਨਾਂ ਤੋਂ ਇਹਨਾਂ ਦੀਆਂ ਜ਼ਮੀਨਾਂ ਦੇ ਕਬਜ਼ੇ ਛੁਡਾਉਣਾ ਚਾਹੁੰਦੀ। ਜਦੋਂ ਮਾਨਯੋਗ ਹਾਈ ਕੋਰਟ ਨੇ ਬੀਬੀਐਮਬੀ ਨੂੰ ਇਸ ਸੰਬੰਧੀ ਰਿਪਲਾਈ ਫਾਈਲ ਕਰਨ ਲਈ ਕਿਹਾ ਤਾਂ ਬੀਬੀਐਮਬੀ ਵੱਲੋਂ ਇਸ ਖਾਸ ਪ੍ਰਾਪਰਟੀ ਦੇ ਨਾਲ ਹੋਰ ਪ੍ਰਾਪਰਟੀਆਂ ਦਾ ਵੀ ਹਵਾਲਾ ਦਿੰਦਿਆਂ ਕਿਹਾ ਕਿ ਇਹਨਾਂ ਨੂੰ ਪਹਿਲਾਂ ਵੀ ਅਵਿਕਸ਼ਨ ਦੇ ਨੋਟਿਸ ਜਾਰੀ ਕੀਤੇ ਗਏ ਨੇ, ਪਰੰਤੂ ਇਹ ਪ੍ਰਾਪਰਟੀਆਂ ਖਾਲੀ ਨਹੀਂ ਹੋ ਰਹੀਆਂ, ਜਿਸ ਲਈ ਇਹਨਾਂ ਪ੍ਰਾਪਰਟੀਆਂ ਨੂੰ ਖਾਲੀ ਕਰਾਉਣ ਲਈ ਫੋਰਸ ਦੀ ਲੋੜ ਹੈ। ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵੱਲੋਂ ਇਸ ਮਾਮਲੇ 'ਚ ਸਖਤ ਫੈਸਲਾ ਲੈਂਦੇ ਪਹਿਲਾਂ ਇਹਨਾਂ ਪ੍ਰਾਪਰਟੀਆਂ ਨੂੰ ਖਾਲੀ ਕਰਾਉਣ ਲਈ ਹੁਕਮ ਜਾਰੀ ਹੋਏ ਸਨ, ਜਿਸ ਨੂੰ ਲੈ ਕੇ ਲੀਜ਼ ਧਾਰਕਾਂ ਤੇ ਪ੍ਰਾਪਰਟੀ ਖਾਲੀ ਕਰਨ ਦੀ ਤਲਵਾਰ ਲਟਕ ਰਹੀ ਸੀ ਤੇ ਸਾਰੇ ਪਰਿਵਾਰ ਸਦਮੇ ਵਿੱਚ ਸਨ। ਉਪਰੰਤ ਇਹਨਾਂ ਪਰਿਵਾਰਾਂ ਵੱਲੋਂ ਇਕੱਠੇ ਹੋ ਕੇ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ 'ਚ ਰਿਵਿਊ ਪਟੀਸ਼ਨ ਪਾਈ ਗਈ। ਅਪੀਲ ਕੀਤੀ ਗਈ ਕਿ ਇਹਨਾਂ ਦਾ ਪੱਖ ਸੁਣੇ ਬਿਨਾਂ ਕਿਸੇ ਤਰ੍ਹਾਂ ਦਾ ਫੈਸਲਾ ਇਹਨਾਂ ਦੇ ਖਿਲਾਫ ਨਾ ਹੋਵੇ। ਇਸ ਤੇ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਆਪਣੇ ਪਹਿਲੇ ਫੈਸਲੇ ਨੂੰ ਬਦਲਦਿਆਂ ਮਕਾਨ ਤੇ ਹੋਰ ਪ੍ਰਾਪਰਟੀਆਂ ਖਾਲੀ ਕਰਨ ਦੇ ਆਰਡਰ ਤੇ ਰੋਕ ਲਗਾ ਦਿੱਤੀ ਹੈ, ਜਿਸ ਨਾਲ ਇਹਨਾਂ ਲੀਜ਼ ਧਾਰਕਾਂ ਨੂੰ ਵੱਡੀ ਰਾਹਤ ਮਿਲੀ ਹੈ। ਇਸ ਦੇ ਨਾਲ ਹੀ ਸਥਾਨਕ ਵਿਧਾਇਕ ਤੇ ਕੈਬਨਿਟ ਮੰਤਰੀ ਹਰਜੋਤ ਬੈਂਸ ਨੇ ਕਿਹਾ ਕਿ ਨੰਗਲ 'ਚ ਕਿਸੇ ਵੀ ਲੀਜ਼ ਧਾਰਕ ਨੂੰ ਉਸ ਦੀ ਜ਼ਮੀਨ ਤੋਂ ਵਾਂਝੇ ਨਹੀਂ ਹੋਣ ਦਿੱਤਾ ਜਾਏਗਾ। ਉਹਨਾਂ ਬੀਬੀਐਮਬੀ ਤੇ ਤਿੱਖੇ ਸ਼ਬਦੀ ਹਮਲੇ ਕਰਦੇ ਕਿਹਾ ਕਿ ਬੀਬੀਐਮਬੀ ਜਿਸ ਜ਼ਮੀਨ ਨੂੰ ਆਪਣਾ ਕਹਿ ਰਹੀ ਹੈ, ਅਸਲ ਵਿੱਚ ਉਹ ਜ਼ਮੀਨ ਦੀ ਮਲਕੀਅਤ ਪੰਜਾਬ ਸਰਕਾਰ ਦੇ ਨਾਂ ਆ। ਉਹਨਾਂ ਕਿਹਾ ਕਿ ਜਲਦ ਇਸ ਮਾਮਲੇ ਦਾ ਸਥਾਈ ਹੱਲ ਕੀਤਾ ਜਾਏਗਾ ਤੇ ਨੰਗਲ ਨੂੰ ਕਦੇ ਵੀ ਉਜੜਨ ਨਹੀਂ ਦਿੱਤਾ ਜਾਏਗਾ। ਗੌਰਤਲਬ ਹੈ ਕਿ ਡੈਮਾਂ ਦੀ ਸੁਰੱਖਿਆ, ਪੰਜਾਬ ਦੇ ਡੈਮਾਂ ਤੇ ਪੰਜਾਬ ਦੀ ਮਲਕੀਅਤ, ਪੰਜਾਬ ਦੇ ਪ੍ਰਾਣੀਆਂ ਅਤੇ ਪੰਜਾਬ ਦੀ ਮਲਕੀਅਤ ਨੂੰ ਲੈ ਕੇ ਪੰਜਾਬ ਸਰਕਾਰ ਤੇ ਬੀਬੀਐਮਬੀ ਲਗਾਤਾਰ ਆਹਮੋ ਸਾਹਮਣੇ ਨੇ ਤੇ ਹੁਣ ਇਹ ਲੀਜ਼ ਦੇ ਮਾਮਲੇ ਲੈ ਕੇ ਇੱਕ ਵਾਰ ਫਿਰ ਪੰਜਾਬ ਸਰਕਾਰ ਤੇ ਬੀਬੀਐਮਬੀ ਆਹਮੋ ਸਾਹਮਣੇ ਨਜ਼ਰ ਆ ਰਹੇ ਨੇ।
ਨੰਗਲ ਸ਼ਹਿਰ ਦੀ ਜੋ ਤਰਾਸਦੀ ਹੈ, ਜੋ ਕਹਾਣੀ ਹੈ, ਉਹ ਆਪਣੇ ਆਪ 'ਚ ਇੱਕ ਅਲੱਗ ਹੀ ਦਾਸਤਾਨ ਹੈ। ਇੱਕ ਪਾਸੇ ਤਾਂ ਭਾਰਤ ਸਰਕਾਰ ਕਹਿੰਦੀ ਹੈ ਕਿ ਅਸੀਂ ਸਮਾਰਟ ਸਿਟੀਜ਼ ਬਣਾਉਣੇ, ਨਵੇਂ ਸ਼ਹਿਰ ਬਣਾਉਣੇ। ਨੰਗਲ ਉਹ ਸ਼ਹਿਰ ਜੋ 1960 ਦੇ ਦਸ਼ਕ 'ਚ ਵਸਿਆ। ਸਾਡੇ ਸਾਰੇ ਪਿੰਡਾਂ ਨੇ, ਸਾਡੇ ਵੀ ਬਜ਼ੁਰਗਾਂ ਨੇ, ਕਿਸੇ ਨੇ ਜ਼ਮੀਨਾਂ ਦਿੱਤੀਆਂ, ਕਿਸੇ ਨੇ ਹੱਥੀਂ ਮਿਹਨਤ ਕਰਕੇ ਨੰਗਲ ਸ਼ਹਿਰ ਵਸਾਇਆ, ਡੈਮ ਬਣਾਏ ਤੇ ਉਸ ਤੋਂ ਬਾਅਦ ਇਸ ਨੂੰ mini Chandigarh, it's a well planned city, mini Chandigarh ਦਾ ਦਰਜਾ ਇਸ ਸ਼ਹਿਰ ਨੂੰ ਪ੍ਰਾਪਤ ਹੈ। ਜੋ ਸਾਡੇ ਬਜ਼ੁਰਗ ਦੱਸਦੇ ਆ ਕਿ 1980 ਦੇ 90 ਦੇ ਦਸ਼ਕ 'ਚ ਨੰਗਲ ਸ਼ਹਿਰ 'ਚ ਰੌਣਕਾਂ ਲੱਗਦੀਆਂ ਸੀ, ਵੀ ਇੰਨੇ ਜ਼ਿਆਦਾ ਇੱਥੇ ਰੌਣਕਾਂ ਹੁੰਦੀਆਂ ਸੀ। ਪਿਛਲੇ ਲਗਾਤਾਰ ਕਈ ਦਸ਼ਕਾਂ ਤੋਂ ਇਹ ਸ਼ਹਿਰ ਜਿਹੜਾ ਉੱਜੜਦਾ ਜਾ ਰਿਹਾ ਤੇ ਅੱਜ ਜਦ ਕਿ ਬੀਬੀਐਮਬੀ ਦੇ ਕੋਲ ਹਜ਼ਾਰਾਂ ਏਕੜ ਜ਼ਮੀਨ ਫਾਲਤੂ ਪਈ ਹੈ, ਬੀਬੀਐਮਬੀ ਦੀ ਵਰਕਸ਼ਾਪ ਉਹ ਵਿਹਲੀ ਪਈ ਹੈ, ਉਸ ਦੇ ਬਾਵਜੂਦ ਬੀਬੀਐਮਬੀ ਸਾਡੇ ਸ਼ਹਿਰ ਵਾਸੀ, ਕਿਲਨ ਏਰੀਆ, ਸਾਡਾ ਪਹਾੜੀ ਮਾਰਕੀਟ, ਸਾਡੀ ਮੇਨ ਮਾਰਕੀਟ, ਸਾਡਾ ਅੱਡਾ ਮਾਰਕੀਟ, ਜੋ ਸ਼ਹਿਰ ਦੀ ਜਿੰਦ ਜਾਨ ਨੇ, ਸ਼ਹਿਰ ਦੇ ਪ੍ਰਮੁੱਖ ਬਾਜ਼ਾਰ ਨੇ, ਸ਼ਹਿਰ ਦੇ ਪ੍ਰਮੁੱਖ ਰਿਹਾਇਸ਼ੀ ਇਲਾਕੇ ਨੇ, ਉਹਨਾਂ ਲੋਕਾਂ ਦੇ ਉੱਤੇ ਵਿਚਾਰੇ ਮੈਨੂੰ ਰੋਜ਼ ਮਿਲਦੇ ਆ। ਜਿਵੇਂ ਤੁਸੀਂ ਕਿਹਾ, ਪੂਰਾ ਸ਼ਹਿਰ ਇਸ ਵਕਤ ਬਹੁਤ ਪਰੇਸ਼ਾਨ ਹੈ, ਉਹ ਹਰ ਵੇਲੇ ਡਰ ਦੇ ਸਾਏ ਦੇ ਹੇਠ ਹੈ।
ਪੰਜਾਬ ਸਰਕਾਰ ਹਰ ਸੰਭਵ ਕੋਸ਼ਿਸ਼, ਬੀ.ਬੀ.ਐਮ.ਬੀ ਨਾਲ ਵੀ ਕੇਸ ਕਰ ਰਹੇ ਹਾਂ ਅਸੀਂ, ਲੈਂਡ ਰਿਕਾਰਡਸ ਵੀ ਚੈੱਕ ਕਰ ਰਹੇ ਹਾਂ। ਮਾਨਯੋਗ ਸੀਐਮ ਸਾਹਿਬ ਨੇ ਕੱਲ੍ਹ ਆ ਜਾਣਾ, ਉਸ ਤੋਂ ਬਾਅਦ ਨੰਗਲ ਦੀ ਪੂਰੀ ਜਿਹੜੀ ਸਾਡੀ ਸੁਸਾਇਟੀ, ਹਰ ਪਾਰਟੀ ਦੇ ਨੁਮਾਇੰਦੇ ਵੀ ਲਵਾਂਗੇ ਅਸੀਂ, ਉਹਦੇ ਵਿੱਚ ਅਸੀਂ ਸੀਐਮ ਸਾਹਿਬ ਕੋਲ ਵੀ ਜਾਵਾਂਗੇ। ਜੋ ਕਰਨਾ ਪਿਆ, ਇਹ ਪੁੱਤ ਤੁਹਾਡੇ ਪੁੱਤ ਤੁਹਾਡੇ ਭਾਈ ਦਾ ਵਾਅਦਾ, ਅਸੀਂ ਨੰਗਲ ਸ਼ਹਿਰ ਦੀ ਇੱਕ ਵੀ ਦੁਕਾਨ, ਇੱਕ ਵੀ ਮਕਾਨ ਉਜੜਨ ਨਹੀਂ ਦੇਣਾ। ਹਰ ਤਰੀਕੇ ਨਾਲ ਅਸੀਂ ਲੈਂਡ ਰਿਕਾਰਡਸ ਚੈੱਕ ਕਰ ਰਹੇ ਹਾਂ। ਜੇ ਲੈਂਡ ਰਿਕਾਰਡਸ ਪੰਜਾਬ ਦੇ ਆ ਤਾਂ ਪੰਜਾਬ ਆਪਣੀ ਪਾਲਿਸੀ ਲੈ ਕੇ ਆਊਗਾ ਤੇ ਸਭ ਨੂੰ ਲੀਜ਼। ਜੇ ਅਗਰ ਲੈਂਡ ਰਿਕਾਰਡ ਬੀ.ਬੀ.ਐਮ.ਬੀ ਹੈ ਤਾਂ ਅਸੀਂ ਬੀ.ਬੀ.ਐਮ.ਬੀ ਦੇ ਬੋਰਡ 'ਚ ਜਾਵਾਂਗੇ, ਤੇ ਕਿਉਂ ਸਾਡਾ ਵੀ ਅਸੀਂ ਮੈਂਬਰ ਆ ਉਹਦੇ, ਸਾਡਾ ਹਿੱਸਾ ਹੈ, ਸਾਡੀਆਂ ਜ਼ਮੀਨਾਂ ਨੇ, ਤਾਂ ਬੀ.ਬੀ.ਐਮ.ਬੀ ਦੇ ਕੋਲ ਜਾਵਾਂਗੇ ਤੇ ਉਹਨਾਂ ਤੋਂ ਲੀਜ਼ ਲੈ ਕੇ ਆਵਾਂਗੇ। ਅਸੀਂ ਸ਼ਹਿਰ ਨੂੰ ਵਧਾਉਣਾ ਹੈ, ਇਸ ਸ਼ਹਿਰ ਨੂੰ ਹੋਰ ਤਰੱਕੀ ਕਰਨੀ ਹੈ ਤੇ ਇਸ ਦੇ ਲਈ ਜੋ ਕਰਨਾ ਪਿਆ ਕਰਾਂਗੇ।
ਤੇ ਸਰ ਫਿਲਹਾਲ
ਕਰ ਰਹੇ ਹਾਂ ਜੀ ਲਗਾਤਾਰ, ਜਿਹੜਾ ਹੈ ਸਾਰੀ ਟੀਮਾਂ ਲੱਗੀਆਂ, ਸਾਰੇ ਸ਼ਹਿਰ ਵਾਸੀਆਂ ਨਾਲ ਹੈ। ਕੋਈ ਇੱਕ ਇਮੀਡੀਏਟ ਕੋਈ ਪੈਨਿਕ ਦੀ ਲੋੜ ਨਹੀਂ। ਜੇ ਤੁਸੀਂ ਇਹ ਸੋਚੋ ਕਿ ਕੱਲ੍ਹ ਦਾ ਇੱਦਾਂ ਦਾ ਕੋਈ ਨਹੀਂ ਹੈ, ਕਿਸੇ ਦੀ ਕੋਈ ਅਫਵਾਹ ਦੇ ਵਿੱਚ ਆਉਣ ਦੀ ਕੋਈ ਹੈ ਨਹੀਂ, ਕੋਈ ਇਹੀ ਹੈ ਕਿ ਆਪਾਂ ਨੂੰ ਮਿਸਫੀਡ ਕੀਤਾ।
ਲਾਸਟ 31 ਤਰੀਕ
31 ਤਰੀਕ ਤੱਕ ਉਹਦੀ ਇਵਿਕਸ਼ਨ ਤੇ ਉਹ ਵੀ ਜਿਹੜਾ ਸਿਰਫ ਤਿੰਨ ਬੰਦੇ ਜਾਂ 63 ਬੰਦਿਆਂ ਦਾ, ਉਹ ਵੀ ਕੁਐਸਚਨੇਬਲ ਹੈ।
ਪੰਜਾਬ ਸਰਕਾਰ ਜਲਦ ਹੀ ਡਾਕਟਰਾਂ ਤੇ ਅਧਿਆਪਕਾਂ ਲਈ ਨਵੀਂ ਪਾਲਿਸੀ ਲਿਆਉਣ ਜਾ ਰਹੀ, ਜਿਸ ਦੇ ਚੱਲਦੇ ਸੂਬੇ ਦੇ ਅਧਿਆਪਕਾਂ ਤੇ ਡਾਕਟਰਾਂ ਨੂੰ ਇਸ ਨਾਲ ਜੋੜਿਆ ਜਾਏਗਾ। ਇਸ ਬਾਰੇ ਵਧੇਰੇ ਜਾਣਕਾਰੀ ਦਿੰਦਿਆਂ ਵਿੱਤ ਤੇ ਕੈਬਨਿਟ ਮੰਤਰੀ ਪੰਜਾਬ ਹਰਪਾਲ ਚੀਮਾ ਨੇ ਦੱਸਿਆ ਕਿ ਪੰਜਾਬ ਸਰਕਾਰ ਬਾਰਡਰ ਏਰੀਆ 'ਚ ਸੇਵਾਵਾਂ ਨਿਭਾਉਣ ਵਾਲੇ ਡਾਕਟਰ ਤੇ ਅਧਿਆਪਕਾਂ ਲਈ ਵਿਸ਼ੇਸ਼ ਪਾਲਿਸੀ ਬਣਾਉਣ ਜਾ ਰਹੀ ਹੈ, ਤਾਂ ਜੋ ਉੱਥੇ ਕੰਮ ਕਰਨ ਵਾਲਿਆਂ ਨੂੰ ਸਰਕਾਰ ਵੱਲੋਂ ਪ੍ਰੋਤਸਾਹਨ ਦਿੱਤਾ ਜਾਏ। ਉਹਨਾਂ ਕਿਹਾ ਕਿ ਆਉਣ ਵਾਲੇ ਸਮੇਂ 'ਚ ਜੋ ਅਧਿਆਪਕ ਤੇ ਡਾਕਟਰ ਬਾਰਡਰ ਏਰੀਆ 'ਚ ਆਪਣੀ ਡਿਊਟੀ ਨਿਭਾ ਰਹੇ ਨੇ, ਉਹਨਾਂ ਨੂੰ ਸਪੈਸ਼ਲ ਇਨਸੈਂਟਿਵ ਦਿੱਤਾ ਜਾਏਗਾ, ਨਾਲ ਹੀ ਉਹਨਾਂ ਨੂੰ ਸਰਵਿਸ ਦੌਰਾਨ ਮਿਲਣ ਵਾਲੇ ਲਾਭ ਦਿੱਤੇ ਜਾਣਗੇ। ਉਹਨਾਂ ਕਿਹਾ ਕਿ ਕੁਝ ਅਧਿਆਪਕ ਆਪਣੀ ਬਦਲੀ ਕਰਵਾ ਕੇ ਹੋਰ ਪਾਸੇ ਸ਼ਿਫਟ ਹੋ ਜਾਂਦੇ ਨੇ, ਜਿਸ ਕਾਰਨ ਬਾਰਡਰ ਏਰੀਆ 'ਚ ਅਧਿਆਪਕਾਂ ਤੇ ਡਾਕਟਰਾਂ ਦੀ ਕਮੀ ਰਹਿ ਜਾਂਦੀ ਹੈ, ਲੋਕ ਖੱਜਲ ਖੁਆਰ ਹੁੰਦੇ ਨੇ। ਇਸੇ ਲਈ ਪੰਜਾਬ ਸਰਕਾਰ ਵੱਲੋਂ ਉਹਨਾਂ ਦੀਆਂ ਸੇਵਾਵਾਂ ਨੂੰ ਨਿਰੰਤਰ ਜਾਰੀ ਰੱਖਣ ਲਈ ਇਹ ਫੈਸਲਾ ਲਿਆ ਗਿਆ ਹੈ। ਫਿਲਹਾਲ ਪੰਜਾਬ ਅਪਡੇਟ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।